ਗੁਰਾਇਆਂ ਦੇ ਸੰਧੂ ਕੰਪਲੈਕਸ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਾਇਆਂ ਬਲੱਡ ਸੇਵਾ ਵੱਲੋਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ, ਗੀਤਾ ਭਵਨ ਦਾਣਾ ਮੰਡੀ ਗੁਰਾਇਆਂ, ਗੁਰਾਇਆਂ ambulance welfare society, rotary club Goraya, lion club Goraya, Buddha Dal football club ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਾਇਆਂ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨੇ ਦੱਸਿਆ ਕਿ ਗੁਰਾਇਆਂ ਦੇ ਸੰਧੂ ਕੰਪਲੈਕਸ ਵਿਖੇ ਇਹ ਜੋ ਖੂਨਦਾਨ ਕੈਂਪ ਲਗਾਇਆ ਗਿਆ ਹੈ, ਉਸ ਵਿੱਚ 58 ਖੂਨਦਾਨੀਆਂ ਨੇ ਸਵੈ ਇੱਛਾ ਨਾਲ ਖੂਨਦਾਨ ਕੀਤਾ ਹੈ। ਉਨ੍ਹਾਂ ਦੱਸਿਆ ਕਿ ਇਸ ਕੈਂਪ ਦੌਰਾਨ ਹਰਪਾਲ ਕੌਰ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਖੂਨਦਾਨੀਆਂ ਦੀ ਹੌਸਲਾ ਅਫਜ਼ਾਈ ਕੀਤੀ। ਉਨ੍ਹਾਂ ਕਿਹਾ ਕਿ ਜੋ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕੇ ਹਨ, ਉਨ੍ਹਾਂ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਇਹੋ ਜਿਹੇ ਸਮਾਜ ਭਲਾਈ ਦੇ ਕੰਮ ਕਰਨੇ ਚਾਹੀਦੇ ਨੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਸੰਧੂ ਕੰਪਲੈਕਸ ਵਿਖੇ ਜਿਹੜਾ ਸਾਡੇ ਵੀਰ ਕੁਲਵਿੰਦਰ ਸੰਧੂ ਜੀ, ਜਿਨ੍ਹਾਂ ਨੇ ਅੱਜ ਨੇਕ ਉਪਰਾਲਾ ਕਰਕੇ ਬਲੱਡ ਡੋਨੇਸ਼ਨ ਦਾ ਕੈਂਪ ਜਿਹੜਾ ਆਰਗੇਨਾਈਜ਼ ਕਰਾਇਆ, ਉਹਦੇ ਵਿੱਚ ਅੱਜ 58 ਖੂਨਦਾਨੀਆਂ ਨੇ ਖੂਨਦਾਨ ਕੀਤਾ ਔਰ ਜਲੰਧਰ ਦੀ ਦੁਆਬਾ ਹਸਪੀਟਲ ਦੀ ਟੀਮ ਹੈ ਜਿਹੜੀ, ਉਹਨਾਂ ਨੇ ਬਲੱਡ ਇਕੱਤਰ ਕੀਤਾ। ਸ਼ਹਿਰ ਦੀਆਂ ਜਿੱਥੇ ਰਾਜਨੀਤਿਕ, ਧਾਰਮਿਕ ਔਰ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ, ਜਿਹੜੇ ਉਹਨਾਂ ਦੇ ਮੁਖੀ ਆ, ਉਹ ਇੱਥੇ ਆਏ ਨੇ ਔਰ ਸਾਰੇ ਡੋਨਰਾਂ ਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ ਸਾਰਿਆਂ ਨੇ ਔਰ ਹੌਸਲਾ ਅਫਜ਼ਾਈ ਕੀਤੀ ਹੈ। ਇਹਦਾ ਜਿਹੜਾ ਕੈਂਪ ਹੈਗਾ, ਇਹ ਡੈਡੀਕੇਟ ਕੀਤਾ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ, ਜਿਹੜਾ ਕਿ ਅੱਗੇ ਆ ਰਿਹਾ। ਸੋ ਮੈਂ ਜਿੰਨੇ ਵੀ ਖੂਨਦਾਨੀ ਵੀਰ ਸਾਡੇ ਭੈਣਾਂ, ਜਿਨ੍ਹਾਂ ਨੇ ਅੱਜ ਦੇ ਦਿਨ ਬਲੱਡ ਡੋਨੇਟ ਕੀਤਾ, ਮੈਂ ਧੰਨਵਾਦ ਕਰਦਾ ਔਰ ਅਗਾਂਹ ਤੋਂ ਵੀ ਆਸ ਕਰਦਾ ਕਿ ਇੱਦਾਂ ਹੀ ਸਾਡੇ ਨਾਲ ਸਹਿਯੋਗ ਕਰਦੇ ਰਹੋਗੇ। ਆਓ, ਇਸ ਬਲੱਡ ਡੋਨੇਸ਼ਨ ਕੈਂਪ ਤੋਂ ਸਿੱਖਿਆ ਲੈਂਦੇ ਹੋਏ ਹੋਰ ਅੱਗੇ ਵਧੀਏ, ਖੂਨਦਾਨ ਦੀ ਮੁਹਿੰਮ ਨੂੰ ਹੋਰ ਅੱਗੇ ਤੋਰੀਏ, ਕਿਉਂਕਿ ਖੂਨਦਾਨ ਇੱਕ ਮਹਾਂਦਾਨ ਹੈ ਤਾਂ ਕਿਹਾ ਜਾਂਦਾ ਹੈ ਕਿਉਂਕਿ ਇਹ ਲੋੜਵੰਦਾਂ ਦੇ ਕੰਮ ਆਉਂਦਾ। ਇੱਕ ਸਾਡੇ ਸਰੀਰ ਦਾ ਜਿਹੜਾ ਅੰਗ ਜਿਹੜਾ ਦੂਜੇ ਦੇ ਨਾਲ ਦੂਜੇ ਨੂੰ ਚੜ੍ਹ ਕੇ ਕਿਸੇ ਦੀ ਜ਼ਿੰਦਗੀ ਬਚਾਉਂਦਾ, ਸੋ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ, ਕਿਉਂਕਿ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਇਹ ਜਿਹੜਾ ਦਾਨ ਹੈ, ਇਹ ਕੀਤਾ ਜਾਂਦਾ ਔਰ ਇਸ ਖੂਨ ਦੇ ਉੱਤੇ ਕਿਸੇ ਵੀ ਧਰਮ, ਕਿਸੇ ਜਾਤ ਦਾ ਲੈਬਲ ਨਹੀਂ ਲੱਗਿਆ ਹੁੰਦਾ।
ਅੱਜ ਕਈ ਸੌ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਨੇ, ਉਹਨਾਂ ਨੇ ਬਲੱਡ ਡੋਨੇਟ ਕੀਤਾ ਔਰ ਹੈਪੀ ਜੀ, ਸੰਧੂ ਜੀ, ਇਹਨਾਂ ਨੇ ਅੱਜ ਜਿਹੜਾ ਇਹ ਕੈਂਪ ਹੈ, ਉਹ ਸ਼ਹੀਦ ਭਗਤ ਸਿੰਘ ਜੀ ਦਾ ਅੱਜ ਜਨਮ ਦਿਨ ਹੈ, ਉਸ ਨੂੰ ਸਮਰਪਿਤ ਕਰਦਿਆਂ ਆਪਣਾ ਸੇਵਾ ਵਿੱਚ ਇੱਕ ਤਿਣਕਾ ਯੋਗਦਾਨ ਪਾਉਂਦਿਆਂ ਅੱਜ ਇਹ ਜਿਹੜਾ ਕੈਂਪ ਇੱਥੇ ਲਗਾਇਆ ਗੁਰਾਇਆਂ ਦੇ ਵਿੱਚ। ਔਰ ਇੱਥੇ ਆਉਣ ਤੇ ਮੈਨੂੰ ਪਤਾ ਲੱਗਾ ਕਿ ਇਹ ਸੁਸਾਇਟੀ ਜਿਹੜੀ ਹੈ, ਇਹ ਤੀਜੇ ਚੌਥੇ ਮੰਥ ਜਿਹੜੀ ਹੈ, ਇਹ ਇਹੋ ਜਿਹੇ ਜਿਹੜੇ ਭਲਾਈ ਦੇ ਕੰਮ ਹੈ, ਉਹ ਕਰਦੀ ਰਹਿੰਦੀ ਹੈ ਔਰ ਇੱਥੋਂ ਵੱਖ-ਵੱਖ ਜਿਹੜੀਆਂ ਡਾਕਟਰਸ ਦੀਆਂ ਟੀਮਾਂ ਹਸਪੀਟਲਾਂ ਚੋਂ ਬੁਲਾ ਕੇ ਇਹ ਜਿਹੜੇ ਇਹ ਆਪਣਾ ਜਿਹੜੀ ਸੇਵਾ ਕਰਦੇ ਨੇ। ਔਰ ਇਹ ਜਿਹੜੀ ਸੇਵਾ ਹੈ, ਮੈਂ ਇਹ ਮੰਨਦਾ ਕਿ ਇਹ ਕਿਸੇ ਨੂੰ ਇੱਕ ਜੀਵਨ ਦੇਣ ਦੇ ਬਰਾਬਰ ਹੈ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਬਹੁਤ ਵੱਡੀ ਸੇਵਾ ਜਿਹੜੀ ਮੰਨੀ ਗਈ ਹੈ।